ਅੱਜ ਲਾਲੜੂ ਮੰਡੀ ਤੇ ਆ ਕੇ ਸਾਰੇ ਆੜ੍ਹਤੀ ਸਾਹਿਬਾਨ ਨੂੰ, ਕਿਸਾਨ ਵੀਰਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਸਾਹਿਬ, ਡੀਐਮ ਸਾਹਿਬ ਤੇ ਸੈਕਟਰੀ ਸਾਹਿਬ ਔਰ ਸਾਰੇ ਮੇਰੇ ਬਲਾਕਾਂ ਦੇ ਪ੍ਰਧਾਨ ਔਰ ਸ਼ਹਿਰ ਦੇ ਪ੍ਰਧਾਨ ਰਾਣਾ ਜੀ, ਜਿੰਨਿਆਂ ਦੀ ਟੀਮ ਹੈ। ਔਰ ਮੈਂ ਅੱਜ ਇੱਕ ਹੋਰ ਵੀ ਬੜੀ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ, ਮੇਰੇ ਹਲਕੇ ਦੇ ਅੰਦਰ ਲਾਲੜੂ ਮੰਡੀ ਉਹ ਮੰਡੀ ਹੈ ਜਿਹੜੀ ਡੇਰਾਬੱਸੀ ਹਲਕੇ ਸਭ ਤੋਂ ਜ਼ਿਆਦਾ ਅਨਾਜ ਸੰਭਾਲਦੀ ਹੈ। ਔਰ ਮੈਂ ਆੜ੍ਹਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਵੱਲੋਂ, ਮੇਰੇ ਵੱਲੋਂ, ਮੇਰੇ ਸੰਬੰਧਿਤ ਅਫਸਰਾਂ ਵੱਲੋਂ, ਐਸਡੀਐਮ ਸਾਹਿਬ ਵੱਲੋਂ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਫੋਨ ਕਰਕੇ ਆਪਣੇ ਕੰਮ ਕਰੋ। ਔਰ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਚਾਹੇ ਦੋ ਦਿਨ ਝੋਨਾ ਜੀਰੀ ਲੇਟ ਵੱਢ ਲਓ, ਹਾਲਾਤ ਠੀਕ ਹੈ, ਮੌਸਮ ਇੱਕ ਦੋ ਦਿਨਾਂ ਠੀਕ ਹੋ ਜਾਣਾ। ਗਿੱਲਾ ਝੋਨਾ ਲੈ ਕੇ ਆਵਾਂਗੇ, ਉਹ ਥੱਲੇ ਸੈਲਰਾਂ ਦਾ ਨੁਕਸਾਨ, ਆੜ੍ਹਤੀਆਂ ਦਾ ਨੁਕਸਾਨ, ਸਾਡਾ ਵੀ ਨੁਕਸਾਨ। ਜਦੋਂ ਗਿੱਲੀ ਜੀਰੀ ਫਿਰ ਵੱਢ ਕੇ ਲੈ ਕੇ ਆਉਂਦੇ ਆ, ਕਾਰਨ ਕਿ ਜਿਹੜਾ ਹਰਾ ਦਾਣਾ ਬੜੀ ਜਲਦੀ ਸੁੱਕ ਕੇ ਉਹਦਾ ਉਹ ਵੇਟ ਘਟਦਾ। ਆਪਾਂ ਜੇ ਦੋ ਚਾਰ ਦਿਨ ਠਹਿਰ ਕੇ ਵੱਢ ਲਾਂਗੇ, ਆਪਣੀ ਜੀਰੀ ਖੜੀ ਹੈ, ਤਾਂ ਉਹਦੇ ਨਾਲ ਕੀ ਹੈ, ਸਾਡਾ ਦੋ ਕੁਇੰਟਲ ਪਰ ਏਕੜ ਦਾ ਫਰਕ, ਝਾੜ ਦਾ ਫਰਕ ਪਊਗਾ। ਆਪਾਂ ਕਈ ਵਾਰੀ ਜਲਦਬਾਜ਼ੀ ਜਾ ਕੇ ਹਰਾ ਝੋਨਾ ਵਢਾ ਲੈਂਦੇ ਹਾਂ, ਅਲਟੀਮੇਟਲੀ ਉਹਦਾ ਕਿਸਾਨ ਨੂੰ ਵੀ ਬਹੁਤ ਵੱਡਾ ਨੁਕਸਾਨ ਹੈ। ਔਰ ਸਾਰਿਆਂ ਨੂੰ ਅੱਜ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਦੀ ਡੇਟ ਮਿੱਥੀ ਸੀ ਔਰ ਅੱਜ ਇੱਥੇ ਜਿਹੜੀ ਖਰੀਦ ਕੀਤੀ ਗਈ ਹੈ ਔਰ ਬੜੇ ਵਧੀਆ ਸਰਕਾਰੀ ਮੁੱਲ ਤੇ ਜਿਹੜਾ ਤੇਈ ਸੌ ਉਣਾਨਵੇਂ ਰੁਪਈਏ ਦੇ ਨਾਲ ਜਿਹੜੀਆਂ ਢੇਰੀਆਂ ਲੱਗੀਆਂ। ਔਰ ਮੈਂ ਸਾਰੇ ਅੱਜ ਪਹਿਲੇ ਦਿਨ ਇਹਨਾਂ ਆ ਲਿਖਿਆ ਬਲਵਿੰਦਰ ਸਿੰਘ ਜੀ, ਇਹਨਾਂ ਨੂੰ ਤੇ ਸਾਥੀਆਂ ਨੂੰ ਜਿਨ੍ਹਾਂ ਦੀਆਂ ਦੋ ਢੇਰੀਆਂ ਲਾ ਕੇ ਸ਼ੁਰੂਆਤ ਕੀਤੀ, ਇਹਨੂੰ ਵਧਾਈ ਦੇਣਾ ਚਾਹੁੰਦਾ। ਪਰਮਾਤਮਾ ਕਰੇ ਕਿ ਇੱਕ ਇੱਕ ਦਾਣਾ ਜਿਹੜਾ ਅੱਜ ਮੰਡੀ 'ਚ ਵੇਚ ਕੇ ਜਾ ਰਹੇ ਆ, ਇਹ ਅੱਗੋਂ ਜ਼ਮੀਨਾਂ ਲੈਣ, ਬੱਚਿਆਂ ਦੇ ਵਿਆਹ ਕਰਨ, ਖੁਸ਼ੀ ਦੇ ਨਾਲ ਇੰਜੋਏ ਕਰਨ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਅੱਜ ਲਾਲੜੂ ਮੰਡੀ ਤੇ ਆ ਕੇ ਸਾਰੇ ਆੜ੍ਹਤੀ ਸਾਹਿਬਾਨ ਨੂੰ, ਕਿਸਾਨ ਵੀਰਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਸਾਹਿਬ, ਡੀਐਮ ਸਾਹਿਬ ਤੇ ਸੈਕਟਰੀ ਸਾਹਿਬ ਔਰ ਸਾਰੇ ਮੇਰੇ ਬਲਾਕਾਂ ਦੇ ਪ੍ਰਧਾਨ ਔਰ ਸ਼ਹਿਰ ਦੇ ਪ੍ਰਧਾਨ ਰਾਣਾ ਜੀ, ਜਿੰਨਿਆਂ ਦੀ ਟੀਮ ਹੈ। ਔਰ ਮੈਂ ਅੱਜ ਇੱਕ ਹੋਰ ਵੀ ਬੜੀ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ, ਮੇਰੇ ਹਲਕੇ ਦੇ ਅੰਦਰ ਲਾਲੜੂ ਮੰਡੀ ਉਹ ਮੰਡੀ ਹੈ ਜਿਹੜੀ ਡੇਰਾਬੱਸੀ ਹਲਕੇ ਸਭ ਤੋਂ ਜ਼ਿਆਦਾ ਅਨਾਜ ਸੰਭਾਲਦੀ ਹੈ। ਔਰ ਮੈਂ ਆੜ੍ਹਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਵੱਲੋਂ, ਮੇਰੇ ਵੱਲੋਂ, ਮੇਰੇ ਸੰਬੰਧਿਤ ਅਫਸਰਾਂ ਵੱਲੋਂ, ਐਸਡੀਐਮ ਸਾਹਿਬ ਵੱਲੋਂ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਫੋਨ ਕਰਕੇ ਆਪਣੇ ਕੰਮ ਕਰੋ। ਔਰ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਚਾਹੇ ਦੋ ਦਿਨ ਝੋਨਾ ਜੀਰੀ ਲੇਟ ਵੱਢ ਲਓ, ਹਾਲਾਤ ਠੀਕ ਹੈ, ਮੌਸਮ ਇੱਕ ਦੋ ਦਿਨਾਂ ਠੀਕ ਹੋ ਜਾਣਾ। ਗਿੱਲਾ ਝੋਨਾ ਲੈ ਕੇ ਆਵਾਂਗੇ, ਉਹ ਥੱਲੇ ਸੈਲਰਾਂ ਦਾ ਨੁਕਸਾਨ, ਆੜ੍ਹਤੀਆਂ ਦਾ ਨੁਕਸਾਨ, ਸਾਡਾ ਵੀ ਨੁਕਸਾਨ। ਜਦੋਂ ਗਿੱਲੀ ਜੀਰੀ ਫਿਰ ਵੱਢ ਕੇ ਲੈ ਕੇ ਆਉਂਦੇ ਆ, ਕਾਰਨ ਕਿ ਜਿਹੜਾ ਹਰਾ ਦਾਣਾ ਬੜੀ ਜਲਦੀ ਸੁੱਕ ਕੇ ਉਹਦਾ ਉਹ ਵੇਟ ਘਟਦਾ। ਆਪਾਂ ਜੇ ਦੋ ਚਾਰ ਦਿਨ ਠਹਿਰ ਕੇ ਵੱਢ ਲਾਂਗੇ, ਆਪਣੀ ਜੀਰੀ ਖੜੀ ਹੈ, ਤਾਂ ਉਹਦੇ ਨਾਲ ਕੀ ਹੈ, ਸਾਡਾ ਦੋ ਕੁਇੰਟਲ ਪਰ ਏਕੜ ਦਾ ਫਰਕ, ਝਾੜ ਦਾ ਫਰਕ ਪਊਗਾ। ਆਪਾਂ ਕਈ ਵਾਰੀ ਜਲਦਬਾਜ਼ੀ ਜਾ ਕੇ ਹਰਾ ਝੋਨਾ ਵਢਾ ਲੈਂਦੇ ਹਾਂ, ਅਲਟੀਮੇਟਲੀ ਉਹਦਾ ਕਿਸਾਨ ਨੂੰ ਵੀ ਬਹੁਤ ਵੱਡਾ ਨੁਕਸਾਨ ਹੈ। ਔਰ ਸਾਰਿਆਂ ਨੂੰ ਅੱਜ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਦੀ ਡੇਟ ਮਿੱਥੀ ਸੀ ਔਰ ਅੱਜ ਇੱਥੇ ਜਿਹੜੀ ਖਰੀਦ ਕੀਤੀ ਗਈ ਹੈ ਔਰ ਬੜੇ ਵਧੀਆ ਸਰਕਾਰੀ ਮੁੱਲ ਤੇ ਜਿਹੜਾ ਤੇਈ ਸੌ ਉਣਾਨਵੇਂ ਰੁਪਏ ਦੇ ਨਾਲ ਜਿਹੜੀਆਂ ਢੇਰੀਆਂ ਲੱਗੀਆਂ। ਔਰ ਮੈਂ ਸਾਰੇ ਅੱਜ ਪਹਿਲੇ ਦਿਨ ਇਹਨਾਂ ਆ ਲਿਖਿਆ ਬਲਵਿੰਦਰ ਸਿੰਘ ਜੀ, ਇਹਨਾਂ ਨੂੰ ਤੇ ਸਾਥੀਆਂ ਨੂੰ ਜਿਨ੍ਹਾਂ ਦੀਆਂ ਦੋ ਢੇਰੀਆਂ ਲਾ ਕੇ ਸ਼ੁਰੂਆਤ ਕੀਤੀ, ਇਹਨੂੰ ਵਧਾਈ ਦੇਣਾ ਚਾਹੁੰਦਾ। ਪਰਮਾਤਮਾ ਕਰੇ ਕਿ ਇੱਕ ਇੱਕ ਦਾਣਾ ਜਿਹੜਾ ਅੱਜ ਮੰਡੀ 'ਚ ਵੇਚ ਕੇ ਜਾ ਰਹੇ ਆ, ਇਹ ਅੱਗੋਂ ਜ਼ਮੀਨਾਂ ਲੈਣ, ਬੱਚਿਆਂ ਦੇ ਵਿਆਹ ਕਰਨ, ਖੁਸ਼ੀ ਦੇ ਨਾਲ ਇੰਜੋਏ ਕਰਨ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਅੱਜ ਲਾਲੜੂ ਮੰਡੀ ਤੇ ਆ ਕੇ ਸਾਰੇ ਆੜ੍ਹਤੀ ਸਾਹਿਬਾਨ ਨੂੰ, ਕਿਸਾਨ ਵੀਰਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਸਾਹਿਬ, ਡੀਐਮ ਸਾਹਿਬ ਤੇ ਸੈਕਟਰੀ ਸਾਹਿਬ ਔਰ ਸਾਰੇ ਮੇਰੇ ਬਲਾਕਾਂ ਦੇ ਪ੍ਰਧਾਨ ਔਰ ਸ਼ਹਿਰ ਦੇ ਪ੍ਰਧਾਨ ਰਾਣਾ ਜੀ, ਜਿੰਨਿਆਂ ਦੀ ਟੀਮ ਹੈ। ਔਰ ਮੈਂ ਅੱਜ ਇੱਕ ਹੋਰ ਵੀ ਬੜੀ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ, ਮੇਰੇ ਹਲਕੇ ਦੇ ਅੰਦਰ ਲਾਲੜੂ ਮੰਡੀ ਉਹ ਮੰਡੀ ਹੈ ਜਿਹੜੀ ਡੇਰਾਬੱਸੀ ਹਲਕੇ ਸਭ ਤੋਂ ਜ਼ਿਆਦਾ ਅਨਾਜ ਸੰਭਾਲਦੀ ਹੈ। ਔਰ ਮੈਂ ਆੜ੍ਹਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਵੱਲੋਂ, ਮੇਰੇ ਵੱਲੋਂ, ਮੇਰੇ ਸੰਬੰਧਿਤ ਅਫਸਰਾਂ ਵੱਲੋਂ, ਐਸਡੀਐਮ ਸਾਹਿਬ ਵੱਲੋਂ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਫੋਨ ਕਰਕੇ ਆਪਣੇ ਕੰਮ ਕਰੋ। ਔਰ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਚਾਹੇ ਦੋ ਦਿਨ ਝੋਨਾ ਜੀਰੀ ਲੇਟ ਵੱਢ ਲਓ, ਹਾਲਾਤ ਠੀਕ ਹੈ, ਮੌਸਮ ਵੀ ਇੱਕ ਦੋ ਦਿਨਾਂ ਠੀਕ ਹੋ ਜਾਣਾ। ਗਿੱਲਾ ਝੋਨਾ ਲੈ ਕੇ ਆਵਾਂਗੇ, ਉਹ ਥੱਲੇ ਸੈਲਰਾਂ ਦਾ ਨੁਕਸਾਨ, ਆੜ੍ਹਤੀਆਂ ਦਾ ਨੁਕਸਾਨ, ਸਾਡਾ ਵੀ ਨੁਕਸਾਨ। ਜਦੋਂ ਗਿੱਲੀ ਜੀਰੀ ਫਿਰ ਵੱਢ ਕੇ ਲੈ ਕੇ ਆਉਂਦੇ ਆ, ਕਾਰਨ ਕਿ ਜਿਹੜਾ ਹਰਾ ਦਾਣਾ ਬੜੀ ਜਲਦੀ ਸੁੱਕ ਕੇ ਉਹਦਾ ਉਹ ਵੇਟ ਘਟਦਾ। ਆਪਾਂ ਜੇ ਦੋ ਚਾਰ ਦਿਨ ਠਹਿਰ ਕੇ ਵੱਢ ਲਾਂਗੇ, ਆਪਣੀ ਜੀਰੀ ਖੜੀ ਹੈ, ਤਾਂ ਉਹਦੇ ਨਾਲ ਕੀ ਹੈ, ਸਾਡਾ ਦੋ ਕੁਇੰਟਲ ਪਰ ਏਕੜ ਦਾ ਫਰਕ, ਝਾੜ ਦਾ ਫਰਕ ਪਊਗਾ। ਆਪਾਂ ਕਈ ਵਾਰੀ ਜਲਦਬਾਜ਼ੀ ਜਾ ਕੇ ਹਰਾ ਝੋਨਾ ਵਢਾ ਲੈਂਦੇ ਹਾਂ, ਅਲਟੀਮੇਟਲੀ ਉਹਦਾ ਕਿਸਾਨ ਨੂੰ ਵੀ ਬਹੁਤ ਵੱਡਾ ਨੁਕਸਾਨ ਹੈ। ਔਰ ਸਾਰਿਆਂ ਨੂੰ ਅੱਜ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਦੀ ਡੇਟ ਮਿੱਥੀ ਸੀ ਔਰ ਅੱਜ ਇੱਥੇ ਜਿਹੜੀ ਖਰੀਦ ਕੀਤੀ ਗਈ ਹੈ ਔਰ ਬੜੇ ਵਧੀਆ ਸਰਕਾਰੀ ਮੁੱਲ ਤੇ ਜਿਹੜਾ ਤੇਈ ਸੌ ਉਣਾਨਵੇਂ ਰੁਪਏ ਦੇ ਨਾਲ ਜਿਹੜੀਆਂ ਢੇਰੀਆਂ ਲੱਗੀਆਂ। ਔਰ ਮੈਂ ਸਾਰੇ ਅੱਜ ਪਹਿਲੇ ਦਿਨ ਇਹਨਾਂ ਆ ਲਿਖਿਆ ਬਲਵਿੰਦਰ ਸਿੰਘ ਜੀ, ਇਹਨਾਂ ਨੂੰ ਤੇ ਸਾਥੀਆਂ ਨੂੰ ਜਿਨ੍ਹਾਂ ਦੀਆਂ ਦੋ ਢੇਰੀਆਂ ਲਾ ਕੇ ਸ਼ੁਰੂਆਤ ਕੀਤੀ, ਇਹਨੂੰ ਵਧਾਈ ਦੇਣਾ ਚਾਹੁੰਦਾ। ਪਰਮਾਤਮਾ ਕਰੇ ਕਿ ਇੱਕ ਇੱਕ ਦਾਣਾ ਜਿਹੜਾ ਅੱਜ ਮੰਡੀ 'ਚ ਵੇਚ ਕੇ ਜਾ ਰਹੇ ਆ, ਇਹ ਅੱਗੋਂ ਜ਼ਮੀਨਾਂ ਲੈਣ, ਬੱਚਿਆਂ ਦੇ ਵਿਆਹ ਕਰਨ, ਖੁਸ਼ੀ ਦੇ ਨਾਲ ਇੰਜੋਏ ਕਰਨ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਅੱਜ ਲਾਲੜੂ ਮੰਡੀ ਤੇ ਆ ਕੇ ਸਾਰੇ ਆੜ੍ਹਤੀ ਸਾਹਿਬਾਨ ਨੂੰ, ਕਿਸਾਨ ਵੀਰਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਸਾਹਿਬ, ਡੀਐਮ ਸਾਹਿਬ ਤੇ ਸੈਕਟਰੀ ਸਾਹਿਬ ਔਰ ਸਾਰੇ ਮੇਰੇ ਬਲਾਕਾਂ ਦੇ ਪ੍ਰਧਾਨ ਔਰ ਸ਼ਹਿਰ ਦੇ ਪ੍ਰਧਾਨ ਰਾਣਾ ਜੀ, ਜਿੰਨਿਆਂ ਦੀ ਟੀਮ ਹੈ। ਔਰ ਮੈਂ ਅੱਜ ਇੱਕ ਹੋਰ ਵੀ ਬੜੀ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ, ਮੇਰੇ ਹਲਕੇ ਦੇ ਅੰਦਰ ਲਾਲੜੂ ਮੰਡੀ ਉਹ ਮੰਡੀ ਹੈ ਜਿਹੜੀ ਡੇਰਾਬੱਸੀ ਹਲਕੇ ਸਭ ਤੋਂ ਜ਼ਿਆਦਾ ਅਨਾਜ ਸੰਭਾਲਦੀ ਹੈ। ਔਰ ਮੈਂ ਆੜ੍ਹਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਵੱਲੋਂ, ਮੇਰੇ ਵੱਲੋਂ, ਮੇਰੇ ਸੰਬੰਧਿਤ ਅਫਸਰਾਂ ਵੱਲੋਂ, ਐਸਡੀਐਮ ਸਾਹਿਬ ਵੱਲੋਂ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਫੋਨ ਕਰਕੇ ਆਪਣੇ ਕੰਮ ਕਰੋ। ਔਰ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਚਾਹੇ ਦੋ ਦਿਨ ਝੋਨਾ ਜੀਰੀ ਲੇਟ ਵੱਢ ਲਓ, ਹਾਲਾਤ ਠੀਕ ਹੈ, ਮੌਸਮ ਵੀ ਇੱਕ ਦੋ ਦਿਨਾਂ ਠੀਕ ਹੋ ਜਾਣਾ। ਗਿੱਲਾ ਝੋਨਾ ਲੈ ਕੇ ਆਵਾਂਗੇ, ਉਹ ਥੱਲੇ ਸੈਲਰਾਂ ਦਾ ਨੁਕਸਾਨ, ਆੜ੍ਹਤੀਆਂ ਦਾ ਨੁਕਸਾਨ, ਸਾਡਾ ਵੀ ਨੁਕਸਾਨ। ਜਦੋਂ ਗਿੱਲੀ ਜੀਰੀ ਫਿਰ ਵੱਢ ਕੇ ਲੈ ਕੇ ਆਉਂਦੇ ਆ, ਕਾਰਨ ਕਿ ਜਿਹੜਾ ਹਰਾ ਦਾਣਾ ਬੜੀ ਜਲਦੀ ਸੁੱਕ ਕੇ ਉਹਦਾ ਉਹ ਵੇਟ ਘਟਦਾ। ਆਪਾਂ ਜੇ ਦੋ ਚਾਰ ਦਿਨ ਠਹਿਰ ਕੇ ਵੱਢ ਲਾਂਗੇ, ਆਪਣੀ ਜੀਰੀ ਖੜੀ ਹੈ, ਤਾਂ ਉਹਦੇ ਨਾਲ ਕੀ ਹੈ, ਸਾਡਾ ਦੋ ਕੁਇੰਟਲ ਪਰ ਏਕੜ ਦਾ ਫਰਕ, ਝਾੜ ਦਾ ਫਰਕ ਪਊਗਾ। ਆਪਾਂ ਕਈ ਵਾਰੀ ਜਲਦਬਾਜ਼ੀ ਜਾ ਕੇ ਹਰਾ ਝੋਨਾ ਵਢਾ ਲੈਂਦੇ ਹਾਂ, ਅਲਟੀਮੇਟਲੀ ਉਹਦਾ ਕਿਸਾਨ ਨੂੰ ਵੀ ਬਹੁਤ ਵੱਡਾ ਨੁਕਸਾਨ ਹੈ। ਔਰ ਸਾਰਿਆਂ ਨੂੰ ਅੱਜ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਦੀ ਡੇਟ ਮਿੱਥੀ ਸੀ ਔਰ ਅੱਜ ਇੱਥੇ ਜਿਹੜੀ ਖਰੀਦ ਕੀਤੀ ਗਈ ਹੈ ਔਰ ਬੜੇ ਵਧੀਆ ਸਰਕਾਰੀ ਮੁੱਲ ਤੇ ਜਿਹੜਾ ਤੇਈ ਸੌ ਉਣਾਨਵੇਂ ਰੁਪਏ ਦੇ ਨਾਲ ਜਿਹੜੀਆਂ ਢੇਰੀਆਂ ਲੱਗੀਆਂ। ਔਰ ਮੈਂ ਸਾਰੇ ਅੱਜ ਪਹਿਲੇ ਦਿਨ ਇਹਨਾਂ ਆ ਲਿਖਿਆ ਬਲਵਿੰਦਰ ਸਿੰਘ ਜੀ, ਇਹਨਾਂ ਨੂੰ ਤੇ ਸਾਥੀਆਂ ਨੂੰ ਜਿਨ੍ਹਾਂ ਦੀਆਂ ਦੋ ਢੇਰੀਆਂ ਲਾ ਕੇ ਸ਼ੁਰੂਆਤ ਕੀਤੀ, ਇਹਨੂੰ ਵਧਾਈ ਦੇਣਾ ਚਾਹੁੰਦਾ। ਪਰਮਾਤਮਾ ਕਰੇ ਕਿ ਇੱਕ ਇੱਕ ਦਾਣਾ ਜਿਹੜਾ ਅੱਜ ਮੰਡੀ 'ਚ ਵੇਚ ਕੇ ਜਾ ਰਹੇ ਆ, ਇਹ ਅੱਗੋਂ ਜ਼ਮੀਨਾਂ ਲੈਣ, ਬੱਚਿਆਂ ਦੇ ਵਿਆਹ ਕਰਨ, ਖੁਸ਼ੀ ਦੇ ਨਾਲ ਇੰਜੋਏ ਕਰਨ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।